ਜਿਹੜੇ ਘੱਟੋ ਘੱਟ ਪਬਲਿਕ ਚ ਆਉਣੇ ਚਾਹੀਦੇ, ਪਬਲਿਕ ਚ ਪਤਾ ਲੱਗੇ। ਘੱਟੋ ਘੱਟ ਇਹਦੇ ਚ ਮੋਰਲ ਡਾਊਨ ਨਹੀਂ ਹੋਏਗਾ, ਬਲਕਿ ਮੋਰਲ ਵਧੇਗਾ ਕਿ ਇਹ ਬੰਦਾ ਮਾੜਾ ਸੀ ਤੇ ਇਹਨੂੰ ਇਹ
ਨਹੀਂ, that we'll share the I don't have the figures readily available, but ਅਸੀਂ ਮਤਲਬ ਜਿਹੜੇ ਬਲੈਕ ਸ਼ੀਪ ਹੈਗੇ, ਉਹਨਾਂ ਦੇ ਖਿਲਾਫ ਡਿਸਮਿਸਲਸ ਵੀ ਕੀਤੇ ਹੈਗੇ। ਮਤਲਬ ਤਕਰੀਬਨ ਡੇਢ ਸੌ ਮੁਲਾਜ਼ਮ ਅਸੀਂ ਡਿਸਮਿਸ ਕੀਤੇ ਹੈ ਅੰਡਰ। ਮੇਬੀ ਤੁਹਾਡੀ ਗੱਲ ਸ਼ਾਇਦ ਠੀਕ ਹੈ ਕਿ ਅਸੀਂ ਇਸ ਨੂੰ ਪਬਲਿਸਾਈਜ਼ ਨਹੀਂ ਕੀਤਾ। ਅਸੀਂ ਡਿਸਮਿਸ ਵੀ ਕੀਤੇ, ਅਸੀਂ ਗ੍ਰਿਫਤਾਰ ਵੀ ਕੀਤੇ।
ਹਾਇਰ ਆਫੀਸਰ ਦੀ ਗੱਲ ਕਰ
ਹਾਂਜੀ, ਅਸੀਂ ਆਫ ਆਲ ਰੈਂਕਸ ਅਸੀਂ all of all ranks we have taken action.
Sir, China ਡੋਰ ਨੂੰ ਲੈ ਕੇ ਤੁਸੀਂ ਪਿੱਛੇ ਆਪਰੇਸ਼ਨ ਵੀ ਚਲਾਏ ਤੇ ਲਗਾਤਾਰ ਚੱਲ ਵੀ ਰਿਹਾ ਹੈ। ਇਸ ਨੂੰ ਲੈ ਕੇ ਹਦਾਇਤਾਂ ਵੀ ਜਾਰੀ, ਲੇਕਿਨ ਉਹਦੇ ਬਾਵਜੂਦ ਕਾਫੀ ਸਾਰੇ ਜਿਹੜੇ ਮੈਟਰ ਮਾਮਲੇ ਸਾਹਮਣੇ ਆ ਰਹੇ ਨੇ। ਰੋਜ਼ ਕੋਈ ਨਾ ਕੋਈ ਹਾਦਸਾ ਸਾਹਮਣੇ ਆ ਰਿਹਾ ਹੈ ਜਿਹਦੇ 'ਚ ਚਾਈਨਾ ਡੋਰ ਦੀ ਵਜ੍ਹਾ ਨਾਲ।
ਨਹੀਂ, again I would agree with you ਕਿ ਤੁਹਾਡਾ ਪੁਆਇੰਟ ਬਿਲਕੁਲ ਸਹੀ ਹੈ। ਚਾਈਨਾ ਡੋਰ ਤੋਂ ਕਾਫੀ ਨੁਕਸਾਨ ਹੋਇਆ ਹੈ। ਇਸ ਤੇ ਇੱਕ ਸੌ ਚੁਤਾਲੀ ਦੇ ਆਰਡਰਸ ਹਰ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਕੀਤੇ ਹੈ। ਉਹਨਾਂ ਦੀ ਅਸੀਂ ਉਹ ਵੀ ਐਫ ਆਈ ਆਰਸ ਦਰਜ ਹੋਈਆਂ, ਜਿੱਥੇ ਅਸੀਂ ਰੇਡਸ ਵੀ ਕੀਤੇ ਹੈ ਜੁਆਇੰਟਲੀ, ਜਿੱਥੇ ਇਹਨਾਂ ਨੇ ਸਟਾਕ ਪਾਈਲਿੰਗ ਇਲੀਗਲੀ ਕੀਤੀ ਹੈ, ਉਹ ਇਹਨਾਂ ਦੇ ਐਕਸਪੋਜ਼ ਕੀਤੇ ਹੈ। ਤੇ ਐਟ the same time ਜਿੱਥੇ ਨੁਕਸਾਨ ਹੋਇਆ, ਅਸੀਂ even attempt to murder, serious offences 'ਚ ਅਸੀਂ ਐਫ ਆਈ ਆਰ ਦਰਜ ਕਰਕੇ ਗ੍ਰਿਫਤਾਰੀਆਂ ਵੀ ਕੀਤੀਆਂ।
ਸਰ ਸਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਐਸਐਚਓ ਚਾਈਨਾ ਡੋਰ ਦੇ ਮਾਮਲੇ ਵਿੱਚ ਲੈ ਕੇ ਕੁਝ ਬੰਦੇ ਨੂੰ ਫੜ ਕੇ ਲੈ ਕੇ ਆਂਦਾ ਹੈ।
ਕਾਫੀ ਵਾਇਰਲ ਹੈ ਸਰ ਇਹ ਵੀਡੀਓ।
ਉਹ ਫੜ ਕੇ ਲੈ ਕੇ ਆਂਦਾ, ਇੱਕ ਐਮਐਲਏ ਕਾਲ ਕਰਦਾ ਤੇ ਕਾਫੀ ਥ੍ਰੈਟ ਵੀ ਕਰਦਾ ਐਸਐਚਓ ਨੂੰ। ਉਸ ਮਾਮਲੇ 'ਚ ਤੁਸੀਂ ਕੋਈ ਕਾਰਵਾਈ ਕੀਤੀ ਜੀ ਐਮਐਲਏ ਦੇ ਖਿਲਾਫ?
ਦੀ ਹੈ।
ਉਹ ਫੇਕ ਹੈ।
ਫਿਲਮ ਆਓ, short film, short film.
fake Sir, मेरा चाइना डोर में ही एक वो है सर, हमने एफ I R दर्ज कर दी, क्या उस सोर्स तक पुलिस पहुंच पाई जहां पे ये चाइना डोर बनाई जा रही है? क्योंकि सर, एफ I R दर्ज करने तक ही हम सीमित हो रहे हैं।
नहीं, आपकी बात ठीक है कि जो आप ये कह रहे हो कि इसमें बैकवर्ड लिंकेज हम कर रहे हैं इन्वेस्टिगेशन। एक तो जो इमीडिएट जिससे जो उसको यूज कर रहा था, उसके बाद सोर्स कहां से वो आई और पीछे उसका गोडाउन क्या था या मैन्युफैक्चरर क्या था। तो ये सभी बड़े केसों की जो रिकवरी, जिसे कॉमर्शियल रिकवरी हम टर्म करते हैं, तो हम बैकवर्ड लिंकेजेस एक्सप्लोर करके इसकी तह तक जा जाते हैं। Thank you very much, thank you.
Thank you sir.
ਬਹੁਤ ਜਵਾਬ ਦਿੰਦੇ ਜਿਹੜਾ ਅਫਸਰ ਹੁੰਦਾ ਉਹ ਜਵਾਬ ਦਿੰਦਾ, ਪੱਤਰਕਾਰ ਜਵਾਬ ਦਿੰਦਾ।
ਓਏ, ਪਤਾ ਸਾਰਿਆਂ ਨੂੰ ਕਰਦੇ ਵਧੀਆ ਸੀ।
ਕੱਲ ਕੁਝ ਇਮੀਗ੍ਰੈਂਟਸ ਵਾਪਸੀ ਭੇਜੇ ਜਾ ਰਹੇ, ਰਿਪੋਰਟ ਹੋ ਰਿਹਾ, ਸਵੇਰੇ ਅੱਠ ਵਜੇ ਅੰਮ੍ਰਿਤਸਰ ਲੈਂਡ ਕਰਨਗੇ। ਉਸ ਦੇ ਵਿੱਚ ਕੋਈ ਆਪਣੇ ਕੋਲ ਜਾਣਕਾਰੀ ਹੈ ਕੌਣ ਕੌਣ ਜੋ ਕੀ ਹੈ?
ਕੋਈ ਗੈਂਗਸਟਰ ਵਗੈਰਾ ਹੈਗੇ ਨੇ?
I think Punjab ਸਰਕਾਰ ਦਾ ਨਾ ਇਹ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਮੀਗ੍ਰੈਂਟਸ ਆ ਰਹੇ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ, ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਉਹਨਾਂ ਘਰਾਂ। ਹਜੇ ਅ, ਅਸੀਂ ਨਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਿਵੇਂ ਇਨਫੋਰਮੇਸ਼ਨ ਆਊਗੀ, ਅਸੀਂ ਸ਼ੇਅਰ ਕਰ ਦਾਂਗੇ।
ਨਹੀਂ, ਕੋਈ ਗੈਂਗਸਟਰ ਵਗੈਰਾ ਤਾਂ ਨਹੀਂ ਹੈਗੇ ਜੀ ਕੋਈ ਜਿਹੜੀ ਤੁਹਾਡੀਆਂ ਪਹਿਲਾਂ ਕੋਈ
ਕ੍ਰਿਮੀਨਲ ਮਾਈਂਡ ਦੇ ਕੋਈ ਬੰਦੇ ਉਧਰ ਗਏ ਹੋਣ, ਇੱਧਰ ਛੱਡ ਕੇ ਉਧਰ ਵਾਪਸ ਡਿਪੋਰਟ ਕੀਤੇ ਹੋਣ, ਕੋਈ ਉਹਨਾਂ ਦੀ?
ਸਾਡੇ ਕੋਲ ਹਜੇ ਜੋ ਜਿਹੜੀ, again these are unconfirmed reports, ਕਿ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ people are likely to be deported.
Sir, law and order ਨੂੰ ਲੈ ਕੇ ਕੀ ਕਰੋਗੇ? ਕੱਲ ਵੀ ਅਹ, ਇੱਕ ਖਬਰ ਜਿਹੜੀ ਆਈ ਹੈ ਕੁਝ ਸਮਾਂ ਪਹਿਲਾਂ, ਕੁਲਵੀਰ ਜੀਰਾ ਤੇ ਫਾਇਰਿੰਗ ਹੋਈ ਹੈ, ਇਸ ਤਰੀਕੇ ਦੀ ਘਟਨਾਵਾਂ ਆ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕੀਤਾ ਜਾਏਗਾ, ਸਟ੍ਰੈਂਥਨ?
ਦੇਖੋ ਜੀ, ਅਸੀਂ ਬਿਲਕੁਲ ਸਜਗ ਹੈਗੇ। ਅਸੀਂ ਇਨਫੈਕਟ ਅਗਲਾ ਅਗਲੇ ਫਾਈਨੈਂਸ਼ੀਅਲ ਈਅਰ 'ਚ ਇੱਕ ਸੌ ਬਾਰਾਂ ਤੇ ਸਾਡਾ ਫੋਕਸ ਹੈ ਕਿ ਜਿਹੜੀ ਸਾਡੀ ਇੱਕ ਸੌ ਬਾਰਾਂ ਦੀ ਰਿਸਪੌਂਸ ਮੈਕੈਨਿਜ਼ਮ ਹੈ, ਉਸ ਦੇ ਵਿੱਚ ਅਸੀਂ ਗੱਡੀਆਂ ਵੀ ਹੋਰ ਦੇ ਰਹੇ ਹੈਗੇ ਤੇ ਜਿਹੜੀ ਜਿਹੜੇ ਰਿਸਪੌਂਸ ਟਾਈਮ ਅਸੀਂ ਅੱਠ ਤੋਂ ਨੌਂ ਮਿੰਟਾਂ ਦੇ ਵਿੱਚ ਅਸੀਂ ਲੈ ਕੇ ਆਵਾਂਗੇ। ਬਾਕੀ ਮੈਂ ਸਪੈਸੀਫਿਕ ਇਨਸੀਡੈਂਟਸ ਤੇ ਕਮੈਂਟ ਨਹੀਂ ਕਰਾਂਗਾ। ਅਦਰਵਾਈਜ਼ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਂਦੀ ਹੈ, ਅਸੀਂ ਉਸ ਨੂੰ ਵੈਰੀਫਾਈ ਵੀ ਕਰਦੇ ਹਾਂ। ਕਈ ਕੇਸਾਂ ਦੇ ਵਿੱਚ ਅਸੀਂ ਇਹ ਵੀ ਦੇਖਿਆ ਹੈ ਕਿ ਤਰਨ ਤਾਰਨ ਦਾ ਕੇਸ ਹੋਇਆ ਸੀਗਾ, ਜਿੱਥੇ ਸਿਕਿਉਰਿਟੀ ਲੈਣ ਲਈ ਲੋਕਾਂ ਨੇ ਝੂਠੀ ਰਿਪੋਰਟਾਂ ਕੀਤੀਆਂ ਹੈਗੀਆਂ। ਸੋ ਵੈਰੀਫਾਈ ਕਰਕੇ on merit, each case is to be treated on merits.
ਜੀ ਸਰ, ਜੇਲ੍ਹਾਂ ਦੇ ਵਿੱਚ ਕੈਮਰੇ ਲਗਾਉਣ ਦੀ ਗੱਲ ਕੀਤੀ ਜਾ ਰਹੀ ਸੀ ਲਗਾਤਾਰ, ਜੇਲ੍ਹਾਂ ਨੂੰ ਅ, ਜਿਹੜਾ ਹੈ ਹਾਈਟੈਕ ਕਰਨ ਦੀ ਗੱਲ ਕੀਤੀ ਜਾ ਰਹੀ ਸੀ, ਅਪਗ੍ਰੇਡ ਕਰਨ ਦੀ ਗੱਲ ਕੀਤੀ ਜਾ ਰਹੀ ਸੀ, ਪਰ ਉਸ ਦੇ ਉੱਤੇ ਸਿਰਫ ਪ੍ਰਪੋਜ਼ਲਸ ਆਏ, ਹਾਲੇ ਤੱਕ ਉਸ ਦੇ ਉੱਤੇ ਐਕਸ਼ਨ ਜਿਹੜਾ ਨਹੀਂ ਦੇਖਣ ਨੂੰ ਮਿਲੇ।
ਨਹੀਂ, ਜੇਲ੍ਹਾਂ ਦਾ ਇਨਫੈਕਟ ਸਰਕਾਰ ਨੇ ਪੰਜ ਸੌ ਕਰੋੜ ਦਾ ਬੜਾ ਐਂਬੀਸ਼ੀਅਸ ਜਿਹੜਾ ਪਲਾਨ ਜਿਹੜਾ ਉਹ ਅਪਰੂਵ ਕੀਤਾ ਹੈ ਤੇ ਇਹ ਸਾਰਾ ਕੁਝ ਪਾਈਪਲਾਈਨ ਦੇ ਵਿੱਚ ਹੈ। ਰੈਦਰ ਸੈਂਟਰਲ ਗਵਰਨਮੈਂਟ, ਸੀਐਮ ਸਾਹਿਬ ਨੇ ਸਪੈਸ਼ਲੀ ਹੋਮ ਮਿਨਿਸਟਰ ਸਾਹਿਬ ਨਾਲ ਮੀਟਿੰਗ ਕਰਕੇ ਉਹਨਾਂ ਨੇ ਸੌ ਕਰੋੜ ਦੀ ਅਪਰੂਵਲ ਲਈ ਹੈ ਇੱਕ ਨਵੀਂ ਜੇਲ੍ਹ ਬਣਾਉਣ ਦੀ ਤੇ ਲੁਧਿਆਣੇ ਦੇ ਵਿੱਚ ਲੈਂਡ ਆਇਡੈਂਟੀਫਾਈ ਹੋ ਗਈ ਹੈ ਤੇ ਇੱਕ ਮਾਡਰਨ ਜੇਲ੍ਹ ਬਣਾਈ ਜਾਊਗੀ, ਜਿਸ ਦੇ ਵਿੱਚ ਜਿਹੜੇ ਹਾਰਡਕੋਰ ਕ੍ਰਿਮੀਨਲਸ ਹੈਗੇ, ਉਹਨਾਂ ਨੂੰ ਰੱਖਿਆ ਜਾਊਗਾ।
ਸੋ ਹਸਪੀਟਲ ਵਾਲੇ ਵਾਰੰਟ पे लाने की तैयारी कर रही है पंजाब सरकार या पंजाब पुलिस, प्रोडक्शन वारंट पे प्रोमिनेंट गैंगस्टर्स, करीब चालीस से छियालीस गैंगस्टर्स को पंजाब में लाने के लिए।
ਨਹੀਂ, ਇਹ ਤੇ ਮੈਂ ਹੀ ਮੇਰਾ ਸਟੇਟਮੈਂਟ ਸੀਗਾ। ਬੇਸਿਕਲੀ ਅਸੀਂ ਟਾਈਮ ਟੂ ਟਾਈਮ, ਜਿਵੇਂ ਹੁਣ ਜਿਵੇਂ ਸਾਡੇ ਜਿਹੜੇ ਕ੍ਰਿਮੀਨਲ ਹੈਗੇ, ਉਹ ਕਈ ਵਾਰੀ ਦੂਜੀ ਸਟੇਟਾਂ 'ਚ ਵੀ ਕ੍ਰਾਈਮ ਕਰਦੇ ਹੈ, ਸੋ ਲਾਫੁਲੀ ਫਿਰ ਦੂਜੀ ਸਟੇਟ ਦੀ ਪੁਲਿਸ ਉਹਨਾਂ ਨੂੰ ਆਪਣੇ ਕੇਸਾਂ 'ਚ ਰਿਮਾਂਡ ਤੇ ਲੈ ਕੇ ਜਾਂਦੀ ਹੈ। ਫਿਰ ਸਾਨੂੰ ਇੱਕ ਇੱਕ ਆਨਗੋਇੰਗ ਪ੍ਰੋਸੈਸ ਹੈ। ਪਰ ਅਸੀਂ ਜਦੋਂ ਇਹ ਸਟੱਡੀ ਕੀਤਾ ਸੀ, ਸਾਡੀ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ, ਉਹਨਾਂ ਨੇ ਇਸ ਤਰ੍ਹਾਂ ਦੇ ਪੰਤਾਲੀ ਇੰਡੀਵਿਜੂਅਲਸ ਨੂੰ ਆਇਡੈਂਟੀਫਾਈ ਕੀਤਾ ਸੀ ਜਿਹੜੇ ਸਾਡੇ ਕ੍ਰਾਈਮਸ 'ਚ ਲੋੜੀਂਦੇ ਹੈਗੇ, ਪਹਿਲੇ ਸਾਡੇ ਕੋਲ ਸਾਡੀ ਜੇਲ੍ਹਾਂ 'ਚ ਸੀਗੇ ਤੇ ਹੁਣ ਉਹਨਾਂ ਨੂੰ as per process of law ਅਸੀਂ ਕੋਰਟ ਤੋਂ ਆਰਡਰਸ ਲੈ ਕੇ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ।
ਸਰ, ਪੋਸੀਬਿਲਿਟੀ ਹੈ ਕਿ ਲਾਰੈਂਸ ਬਿਸ਼ਨੋਈ ਨੂੰ ਵੀ ਦੁਬਾਰਾ ਲਿਆਇਆ ਜਾ ਰਿਹਾ?
सर सर मेरा एक सवाल है, अमृतसर वाला जो कल इंसिडेंट हुआ है, वो क्या ग्रैंड धमाका था? और इसी के साथ ही सर, ये कौन सा मॉड्यूल है कि वो बंद पड़े चौकियों में, क्या कहते हैं, बम फेंकते हैं और दहशत फैलाने को, ये कौन सा मॉड्यूल है सर?
ਦੇਖੋ, ਪਹਿਲੇ ਤੇ ਮੈਂ ਇਹ ਕਹਾਂਗਾ ਕਿ ਮਤਲਬ ਇੱਕ ਕਹਿ ਲੋ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਜਿਹੜੀ ਮੈਂ ਮੈਂ ਤੇ ਕਹਿੰਦਾ ਵੀ ਜਿਹੜਾ ਜ- ਮਤਲਬ ਇਹ ਬਹੁਤ ਬੁਜ਼ਦਿਲੀ ਦਾ ਕੰਮ ਹੈ ਕਿ ਰਾਤੀ ਤੁਸੀਂ ਕੋਈ ਕਿਤੇ ਕੁਝ ਸਿੱਟ ਆ ਜਾਵੇ, ਜੇ ਜੇ ਅਗਲੇ 'ਚ ਹਿੰਮਤ ਹੈਗੀ ਤੇ ਸਾਹਮਣੇ ਆ ਕੇ ਕੁਝ ਕਰੇ। ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ ਕਿ let us not not fall prey to this narrative. ਦੇਖੋ, ਅਸੀਂ ਹਰ ਇਨਸੀਡੈਂਟ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ, ਇਨਵੈਸਟੀਗੇਟ ਕਰਦੇ ਹਾਂ, ਉਸ ਦੀ ਤਹਿ ਤੱਕ ਪਹੁੰਚਦੇ ਹਾਂ ਤੇ ਬਿਲਕੁਲ ਸਾਇੰਟੀਫਿਕਲੀ, ਮਤਲਬ ਸੀਸੀਟੀਵੀ ਫੁਟੇਜ ਤੋਂ, ਟਾਵਰ ਡੰਪ ਐਨਾਲਿਸਿਸ ਤੋਂ ਜਿਹੜੇ ਸਹੀ ਮੁਲਜ਼ਮ ਹੈਗੇ, ਉਹਨਾਂ ਨੂੰ ਫੜਦੇ ਹਾਂ। ਸੋ ਇਹ ਮਤਲਬ ਅਸੀਂ ਇਸ ਨੂੰ ਬਿਲਕੁਲ ਸੀਰੀਅਸਨੈਸ ਨਾਲ ਲੈਂਦੇ ਹਾਂ। ਐਟ the same time ਮੈਂ ਅਪੀਲ ਕਰਾਂਗਾ ਕਿ ਕੁਝ ਜਿਹੜੀ ਕਹਿ ਲੋ ਐਂਟੀ ਨੈਸ਼ਨਲ ਤਾਕਤਾਂ ਹੈਗੀਆਂ ਬੈਕਡ ਬਾਈ ਆਈਐਸਆਈ, ਉਹ ਇੱਕ ਕੋਸ਼ਿਸ਼ ਕਰ ਰਹੀ ਹੈ, ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਾਡਾ ਪੰਜਾਬ ਮਹਿਫੂਜ਼ ਨਹੀਂ ਹੈ, ਸੇਫ ਨਹੀਂ ਹੈ। ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ, ਲੋਕਾਂ ਨੂੰ ਕਰਾਂਗਾ ਕਿ don't fall prey to this narrative.
ਡੀਜੀ ਸਾਹਿਬ, ਕੱਲ ਤੁਸੀਂ ਪਠਾਨਕੋਟ ਜਿਹੜਾ ਇੰਟੀਗ੍ਰੇਟਿਡ ਕਮਾਂਡ ਸੈਂਟਰ ਬਣਾਇਆ, ਕਿ ਇਸ ਤਰੀਕੇ ਦੇ ਇੰਟੀਗ੍ਰੇਟਿਡ ਕਮਾਂਡ ਸੈਂਟਰ ਕੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਤਿਆਰ ਕੀਤੇ ਜਾ ਰਹੇ ਨੇ?
ਹਾਂਜੀ, ਇਨ ਪਾਈਪਲਾਈਨ ਹੈ। ਇਨਫੈਕਟ ਮੋਗੇ ਦੇ ਵਿੱਚ ਵੀ ਕਾਫੀ ਐਡਵਾਂਸ ਸਟੇਜ ਤੇ ਹੈ। ਤਾਂ ਤਕਰੀਬਨ ਜਿੱਥੇ ਵੀ ਸਾਡਾ ਫੋਕਸ ਹੈਗਾ ਕਿ ਸੀਸੀਟੀਵੀ ਜ਼ਿਆਦਾ ਲਾਏ ਜਾਣ, ਉਹਨਾਂ ਨੂੰ ਇੰਟੀਗ੍ਰੇਟ ਕੀਤਾ ਜਾਵੇ, ਉਹਨਾਂ ਦੀ ਫੀਡ ਇੱਕ ਸੈਂਟਰਲ ਪੁਆਇੰਟ ਤੇ ਆਵੇ, ਸੋ that ਉਹ ਬੈਟਰ ਮੋਨੀਟਰਿੰਗ ਕੀਤੀ ਜਾ ਸਕੇ। ਜੇ ਕੋਈ ਕ੍ਰਾਈਮ ਹੁੰਦਾ ਹੈ, ਉਹਦੇ ਡਿਟੈਕਸ਼ਨ 'ਚ ਬਹੁਤ ਹੈਲਪ ਮਿਲਦੀ ਹੈ।
ਤੇ ਜਿਹੜੇ ਛੱਬੀ ਤਰੀਕ ਤੋਂ ਤੁਸੀਂ ਇਹ ਕੈਮਰੇ ਲ- ਕੀਤੇ ਸੀਗੇ, ਇਸ ਨੂੰ ਆਪਰੇਟ ਕੀਤਾ, ਆਪਰੇਸ਼ਨਲ ਕੀਤਾ ਹੈ, ਇਹਦਾ ਕੋਈ ਰਿਵਿਊ ਤੁਸੀਂ ਮਹੀਨੇ ਵਾਈਜ਼ ਹਰ ਮਹੀਨੇ ਦਾ ਕੀਤਾ ਜਾਏਗਾ ਕੁਝ ਇਹਦਾ?
ਹਾਂਜੀ, ਇਸ ਦਾ ਅਸੀਂ ਰੈਗੂਲਰਲੀ ਰਿਵਿਊ ਕਰਾਂਗੇ ਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਕੀਤੀ ਹੈ। ਇਨਫੈਕਟ ਸੀਐਮ ਸਾਹਿਬ ਦਾ ਅਹ, ਇੱਕ ਬਹੁਤ ਉਹਨਾਂ ਦੀ ਸਪਸ਼ਟ ਹਦਾਇਤ ਹੈ, ਜਦੋਂ ਐਮਪੀ ਵੀ ਸੀਗੇ, ਸਾਨੂੰ ਦੱਸ ਰਹੇ ਸੀ, ਤੇ ਉਹਨਾਂ ਨੇ ਐਮਪੀ ਫੰਡ ਤੋਂ ਵੀ ਸੰਗਰੂਰ ਯੂਜ਼ ਕਰਦੇ ਹੋਏ ਸੰਗਰੂਰ ਦੇ ਵਿੱਚ ਬਹੁਤ ਸੀਸੀਟੀਵੀ ਕੈਮਰੇ ਲਗਾਏ ਸੀ। ਸੋ ਅੱਜ ਕੱਲ ਦੀ ਜਿਹੜੀ ਮਾਡਰਨ ਪੁਲਿਸਿੰਗ ਹੈਗੀ ਤੇ ਸੀਸੀਟੀਵੀ ਕੈਮਰਿਆਂ ਦੀ ਬਹੁਤ ਜ਼ਿਆਦਾ ਅਹਿਮ ਇੰਪੋਰਟੈਂਸ ਹੈ। ਇਸ ਤੇ ਸਟੇਟ ਗਵਰਨਮੈਂਟ ਦਾ ਫੋਕਸ ਕਰਦੇ।
ਸਰ, ਕਿਉਂਕਿ ਲਾਰੈਂਸ ਬਿਸ਼ਨੋਈ ਦੀ ਮੈਂ ਇੱਕ ਸਵਾਲ ਪੁੱਛਿਆ ਸੀਗਾ, ਸੀਆਰਪੀਸੀ ਦੀ ਇੱਕ ਧਾਰਾ ਲੱਗੀ ਹੋਈ ਹੈ, ਉਸ ਦੇ ਤਹਿਤ ਉਹਨੂੰ ਪੇਸ਼ ਨਹੀਂ ਕੀਤਾ ਜਾ ਸਕਦਾ।
ਦੇਖੋ, ਸਬ ਜਿਹੜੇ ਸਬ ਜੁਡਿਸ ਮਸਲਿਆਂ 'ਚ ਮੈਂ ਕਮੈਂਟ ਨਹੀਂ ਕਰਦਾ ਜੀ ਤੇ।
ਵਰੁਣ।
ਸਰ, ਇੱਕ ਤੁਸੀਂ ਜ਼ਿਕਰ ਕੀਤਾ ਕਿ ਜਿਹੜੀ ਪੁਲਿਸ ਰਿਪੋਰਟ ਤਿਆਰ ਕਰੇਗੀ ਤੇ ਹਸਪੀਟਲ ਦੇ ਵਿੱਚ ਜਿਵੇਂ ਕੇਸ ਫਾਈਲ ਹੁੰਦਾ ਹੈਗਾ ਜਾਂ ਮੈਡੀਕਲ ਹੁੰਦਾ ਹੈਗਾ, ਉਸ ਨੂੰ ਯਕੀਨੀ ਬਣਾਓਗੇ, ਉਸ ਦਾ ਪੈਰਾਮੀਟਰਸ ਕੀ ਰਹਿਣਗੇ? ਕਿਉਂਕਿ ਅਕਸਰ ਦੇਖਿਆ ਇਹ ਜਾਂਦਾ ਕਿ ਗਰਾਊਂਡ ਤੇ ਜਦੋਂ ਕੋਈ ਇਨਸੀਡੈਂਟ ਹੁੰਦਾ ਹੈ ਤਾਂ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਉਹ ਰਿਪੋਰਟ ਨਹੀਂ ਹੁੰਦਾ ਹੈਗਾ ਜਾਂ ਬਾਅਦ ਚ ਕੁਝ ਹੋਰ ਧਾਰਾਵਾਂ ਦੇ ਨਾਲ ਜਿਹੜਾ ਹੈਗਾ ਉਹ ਰਿਪੋਰਟ ਵੀ ਫੈਬਰੀਕੇਟ ਹੋ ਜਾਂਦੀ ਹੈਗੀ ਹੈ। ਉਹ ਚੀਜ਼ ਨੂੰ ਕਿਵੇਂ ਕਰੋਗੇ? ਬਹੁਤ ਸਾਰੇ ਇਹੋ ਜਿਹੇ ਕੇਸਿਸ ਗਰਾਊਂਡ ਤੇ ਹੈਗੇ ਜੀ, ਬਾਅਦ ਚ ਉਹ ਧਾਰਾਵਾਂ
ਨਹੀਂ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਇਨਫੈਕਟ ਇਸੀ ਇਸ਼ੂ ਨੂੰ ਸੀਐਮ ਸਾਹਿਬ ਨੇ ਫਲੈਗ ਕੀਤਾ। ਸੀਐਮ ਸਾਹਿਬ ਦੇ ਕੋਲ ਵੀ ਸ਼ਿਕਾਇਤਾਂ ਆਈਆਂ ਸੀ ਸੋ ਕਿ ਇਸ ਦਾ ਮਿਸਯੂਜ਼ ਕੀਤਾ ਜਾਂਦਾ ਹੈ। ਸੋ ਉਹਨਾਂ ਨੇ ਸਾਨੂੰ ਵੀ ਇਨਸਟਰਕਸ਼ਨਸ ਦਿੱਤੀਆਂ ਕਿ ਜਿਹੜੇ ਐਫ ਆਈ ਆਰਸ ਦਰਜ ਹੋਣ, ਉਹ ਫੇਅਰਲੀ ਦਰਜ ਹੋਣ, ਮੈਰਿਟ ਤੇ ਦਰਜ ਹੋ ਕੇ ਇਨਵੈਸਟੀਗੇਸ਼ਨ ਹੋਵੇ। ਨਾਲ ਹੀ ਨਾਲ ਉਹਨਾਂ ਨੇ ਹੈਲਥ ਡਿਪਾਰਟਮੈਂਟ ਨੂੰ, ਚੀਫ ਸੈਕਟਰੀ ਸਾਹਿਬ ਨੇ ਇਨਸਟਰਕਸ਼ਨਸ ਜਾਰੀ ਕੀਤੀਆਂ ਕਿ ਐਮਐਲਆਰਸ ਇਸ਼ੂ ਕਰਨ ਤੋਂ ਪਹਿਲੇ ਜਾਂ ਜਿਹੜੇ ਡਿਊ ਕੇਅਰ ਐਂਡ ਕਾਸ਼ਨ ਉਹ ਐਕਸਰਸਾਈਜ਼ ਕੀਤਾ ਜਾਵੇ।
ਸਰ, ਕੁਝ ਐਸਐਚਓ ਫਾਈਂਡ ਕੀਤੇ ਨੇ ਜਿਹੜੇ ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕੋਈ ਕੰਪਲੇਂਟਸ ਹੈ ਨਾਭਾ ਦੇ ਵਿੱਚ ਜਾਂ ਕੁਝ ਹੋਰ ਹੈ?
ਨਹੀਂ, ਇਹਦਾ ਕਰਾਂਗੇ ਜੀ ਅੱਗੇ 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 ਸ- ਸਾਰੇ ਐਸਐਸਪੀਜ਼ ਨੂੰ ਇਹ ਡਾਇਰੈਕਸ਼ਨ ਦਿੱਤੀਆਂ ਨੇ ਕਿ ਇਸ ਤੁਸੀਂ ਆਈਡੈਂਟੀਫਾਈ ਕਰੋ ਤੇ ਜੇ ਕਿਸੇ ਦਾ ਕੋਈ ਰੋਲ ਪਾਇਆ ਗਿਆ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਡੀਜੀ ਸਾਹਿਬ, ਡੀਜੀ ਸਾਹਿਬ, ਫੇਕ ਐਫ ਆਈ ਆਰ ਦੀ ਗੱਲ ਕੀਤੀ ਗਈ ਹੈ, ਟੋਟਲ ਕਿੰਨੀ ਫੇਕ ਐਫ ਆਈ ਆਰ identify ਹੋਈਆਂ ਨੇ, ਕਿਹੜੇ ਕਿਹੜੇ ਜ਼ਿਲ੍ਹੇ 'ਚ ਹੋਈਆਂ ਨੇ ਤੇ ਕੀ ਤਾੜਨਾ ਦਿੱਤੀ ਗਈ ਐਸਐਸਪੀ ਨੂੰ?
ਨਹੀਂ ਜੀ ਨਹੀਂ, ਹਜੇ ਤੇ it is CM ਸਾਹਿਬ ਦੇ ਲੈਵਲ ਤੇ ਇਸ਼ੂ ਫਲੈਗ ਹੋਇਆ ਹੈ ਤੇ ਸੀਐਮ ਸਾਹਿਬ ਨੇ ਹਦਾਇਤਾਂ ਜਾਰੀ ਕੀਤੀਆਂ।
ਸਰ, ਇਸੇ ਨਾਲ ਸੰਬੰਧਿਤ ਸਵਾਲ ਹੈ ਕਿ ਇਹਦਾ ਪੜਚੋਲ ਵੀ ਕੀਤੀ ਜਾਵੇਗੀ, ਰਿਵਿਊ ਕੀਤਾ ਜਾਵੇਗਾ ਜਿਹੜੇ ਕੇਸ ਗਲਤ ਦਰਜ ਹੋਏ ਨੇ?
ਹਾਂਜੀ, ਰਿਵਿਊ ਕੀਤਾ ਜਾਊਗਾ in due course of time.
ਇੱਕ
ਪੋਰਟਲ ਤੇ ਆਈਆਂ ਨੇ ਸਰ ਇਹ ਕੰਪਲੇਂਟ ਜਿਹੜੀਆਂ ਫੇਕ ਐਫ ਆਈ ਆਰ ਦੀਆਂ ਆਈਆਂ ਨੇ ਜਾਂ ਐਮਐਲਆਰ ਦੀਆਂ ਆਈਆਂ ਨੇ?
ਦੇਖੋ ਜੀ, ਮੈਨੂੰ ਐਗਜ਼ੈਕਟਲੀ ਨਹੀਂ ਪਤਾ। ਸਾਨੂੰ ਤੇ ਸੀਐਮ ਸਾਹਿਬ ਦੇ ਨਿਰਦੇਸ਼ ਮਿਲੇ ਸੀਗੇ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਹੋਣੀ ਚਾਹੀਦੀ, ਉਹਦੇ ਲਈ ਇੱਕ ਸਿਸਟਮ ਮੈਕੈਨਿਜ਼ਮ ਬਣਾਇਆ ਜਾਵੇ ਸੋ that ਜਿਹੜੀ ਐਫ ਆਈ ਆਰ ਫੇਅਰ ਦਰਜ ਹੋਵੇ, ਉਹਦੀ ਫੇਅਰ ਇਨਵੈਸਟੀਗੇਸ਼ਨ ਹੋਵੇ ਤੇ misuse of provision of law ਨਾ ਕੀਤਾ ਜਾਵੇ।
ਡੀਜੀ ਸਾਹਿਬ, ਤੁਹਾਡੇ ਕੋਲ ਕਦੇ ਸ਼ਿਕਾਇਤਾਂ ਆਈਆਂ ਨੇ ਕਿ ਫੇਕ ਐਫ ਆਈ ਆਰ ਹੋ ਰਹੀਆਂ ਨੇ ਜਾਂ ਐਮਐਲਆਰ ਗਲਤ ਰਿਪੋਰਟਾਂ ਤਿਆਰ ਕਰਾ ਕੇ ਗਲਤ ਐਫ ਆਈ ਆਰ ਹੋ ਰਹੀਆਂ ਨੇ? ਕਿਉਂਕਿ ਜਿਹੜਾ ਇਸ਼ੂ ਸੀਐਮ ਸਾਹਿਬ ਤੱਕ ਪਹੁੰਚ ਰਿਹਾ, ਮੇਰੇ ਖਿਆਲ ਨਾਲ ਤੁਹਾਡੇ ਤੱਕ ਪਹਿਲਾਂ ਪਹੁੰਚਣਾ ਜ਼ਰੂਰੀ ਸੀ।
ਹਾਂਜੀ, ਜਿੱਥੇ ਵੀ ਇਹ ਨੋਟਿਸ ਚ ਆਉਂਦਾ, ਅਸੀਂ ਕਰੈਕਟਿਵ ਐਕਸ਼ਨ ਲੈਂਦੇ ਵੀ ਹੈਗੇ।
ਡੀਜੀ ਸਾਹਿਬ, ਇੱਕ ਇੱਕ ਸਵਾਲ ਹੈਗਾ ਕਿ ਜਿਹੜੇ ਅਹ, ਇੱਕ ਇੱਕ, ਅਹ, ਹਦਾਇਤ ਦਿੱਤੀ ਗਈ ਸੀ ਕਿ ਜਿਸ ਇਲਾਕੇ ਦੇ ਵਿੱਚ ਡਰੱਗਸ ਦੇ ਕੋਈ ਅਗਰ ਮੁਲਜ਼ਮ ਮੁਲਜ਼ਮ ਪਾਇਆ ਜਾਂਦਾ ਹੈ ਜਾਂ ਡਰੱਗਸ ਵੇਚਦਾ ਫੜਿਆ ਜਾਂਦਾ, ਉਸ ਦੀ ਜ਼ਿੰਮੇਵਾਰੀ ਐਸਐਸਪੀਸ ਦੇ ਉੱਤੇ ਜਿਹੜੀ ਹੈ ਰੱਖੀ ਜਾਏਗੀ, ਕਿ ਉਸ ਨੂੰ ਕਿਸ ਤਰੀਕੇ ਨਾਲ ਇੰਪਲੀਮੈਂਟ ਕੀਤਾ ਗਿਆ?
ਜੀ ਜੀ
ਕੀ ਕੁਝ ਐਸਐਸਪੀਸ ਦੇ ਉੱਤੇ ਇਸ ਦੇ ਉੱਤੇ ਜ਼ਿੰਮੇਵਾਰੀ ਅਹ, ਕੀਤੀ ਗਈ ਹੈ ਅਪਲਾਈ?
ਅਸੀਂ ਦੇਖੋ, ਅਹੀ in fact this meeting was part of, ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਕਿ ਅਸੀਂ ਸੀਐਮ ਸਾਹਿਬ ਨੇ ਹਦਾਇਤ ਦਿੱਤੀ ਕਿ ਦੇਖੋ, ਐਸਐਸਪੀਜ਼ ਨੂੰ ਅਸੀਂ ਐਮਪਾਵਰ ਕਰ ਰਹੇ ਹਾਂ, ਉਹ ਡਿਸਟ੍ਰਿਕਟ ਦੇ ਹੈੱਡ ਹੈਗੇ, ਉਹਨਾਂ ਨੂੰ ਸਾਰੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਸਰਕਾਰ ਵੱਲੋਂ। ਸੋ ਅਸੀਂ ਐਸਐਸਪੀਜ਼ ਦੀ ਅਲਟੀਮੇਟਲੀ ਅਕਾਊਂਟੇਬਿਲਟੀ ਫਿਕਸ ਕਰਾਂਗੇ, ਡਿਲੀਵਰੀ ਫਿਕਸ ਕਰਾਂਗੇ ਕਿ ਉਹਦੀ ਪਰਫਾਰਮੈਂਸ ਅਸੈਸਮੈਂਟ ਕਰਾਂਗੇ ਕਿ ਕਿੱਥੇ ਡਿਲੀਵਰੀ ਹੋਈ ਹੈ, ਕਿੱਥੇ ਜਿਹੜੀ ਜਿਹੜੇ ਪੈਰਾਮੀਟਰਸ ਦਿੱਤੇ ਗਏ ਉਹਨਾਂ ਤੇ ਉਹਨਾਂ ਦੀ ਪਰਫਾਰਮੈਂਸ ਕਿਵੇਂ ਰਹੀ।
ਡੀਜੀ ਸਾਹਿਬ, ਡੀਜੀ ਸਾਹਿਬ, ਡੀਜੀ ਸਾਹਿਬ।
ਸਰ, ਬਾਰਡਰ ਇਲਾਕਿਆਂ ਨੂੰ ਲੈ ਕੇ ਕੋਈ ਖਾਸ ਹਦਾਇਤਾਂ ਦਿੱਤੀਆਂ ਜਿਹੜੇ ਬਾਰਡਰ ਇਲਾਕੇ ਪੈਂਦੇ ਨੇ ਕਿ ਉੱਥੇ ਕਿਸ ਤਰੀਕੇ ਨਾਲ, ਕਿਉਂਕਿ ਡਰੋਨ ਦੇ ਜ਼ਰੀਏ ਡਰੱਗਸ ਵੀ ਉੱਥੋਂ ਆਉਂਦੀ, ਸਪਲਾਈ ਉਧਰੋਂ ਹੁੰਦੀ।
ਦੇਖੋ, ਬਾਰਡਰ ਤੇ ਸਾਡਾ ਕਾਫੀ ਬਾਰਡਰ ਜ਼ਿਲ੍ਹਿਆਂ ਤੇ ਫੋਕਸ ਹੈ ਤੇ ਪੰਜਾਬ ਸਰਕਾਰ ਨੇ ਚਾਲੀ ਕਰੋੜ ਸੈਂਕਸ਼ਨ ਕੀਤੇ ਸੀ strengthening of border police stations ਲਈ, ਤੇ ਉੱਥੇ ਮੋਬਿਲਿਟੀ ਸਟਰੈਂਥਨ ਕਰਨ ਲਈ ਤੇ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਹੈ, ਉਸ ਦੇ ਲਈ ਵੀ ਫੰਡਸ ਦਿੱਤੇ ਗਏ। ਅਸੀਂ ਨਾਕੇ ਬਣਵਾਏ ਹੈਗੇ। ਅਸੀਂ ਹੁਣ ਬੀਐਸਐਫ ਦੇ ਪਿੱਛੇ ਜਿਹੜੇ ਪੰਜਾਬ ਪੁਲਿਸ ਦੇ ਜਿਹੜੀ ਪੈਟਰੋਲਿੰਗ ਹੁੰਦੀ ਹੈ, ਨਾਕੇ ਹੁੰਦੀ ਹੈ, ਅਸੀਂ ਹੌਟ ਸਪੌਟਸ ਸੈਂਟਰਲ ਏਜੰਸੀਜ਼ ਦੇ ਨਾਲ ਅਸੀਂ ਆਇਡੈਂਟੀਫਾਈ ਕੀਤੇ, ਜਿੱਥੇ ਹੌਟ ਸਪੌਟਸ ਹੈਗੇ ਉੱਥੇ ਅਸੀਂ ਇੱਕ ਵਿਲੇਜ ਇਨਫੋਰਮੇਸ਼ਨ ਸਿਸਟਮ ਕੰਪਿਊਟਰਾਈਜ਼ ਤਿਆਰ ਕੀਤਾ ਹੈ ਤੇ ਜਿਹੜੇ ਸਾਡੇ ਪਿੰਡ ਜਿਹੜੇ ਬਾਰਡਰਿੰਗ ਹੈਗੇ, ਉਸ ਦੇ ਵਿੱਚ ਕਿਸ ਤਰ੍ਹਾਂ ਦੇ ਲੋਕ, ਉਹਨਾਂ ਦਾ ਕਿਸੇ ਦਾ ਕ੍ਰਿਮੀਨਲ ਰਿਕਾਰਡ ਹੈਗਾ, ਨਹੀਂ ਹੈਗਾ, ਤੇ ਉਹ ਇੱਕ ਡੇਟਾਬੇਸ ਅਸੀਂ ਤਿਆਰ ਕੀਤਾ ਹੈ। ਉਸ ਡੇਟਾਬੇਸ ਦੇ ਉਸ ਆਧਾਰ ਤੇ ਅਸੀਂ ਹੌਟ ਸਪੌਟ ਸਿਲੈਕਟ ਕੀਤੇ। ਹੁਣ ਉਸ ਤੇ ਜਿਵੇਂ ਟੈਕਨੀਕਲ ਕੰਮ ਕਰਦੇ ਹਾਂ ਕਿ ਜਿੱਥੇ ਮੰਨ ਲਓ ਵੀ ਤਿੰਨ ਤਿੰਨ ਸੜਕਾਂ ਮਿਲਦੀਆਂ ਹੈ, ਜਿੱਥੇ ਮੰਨ ਲਓ ਡਰੋਨ ਡ੍ਰੌਪਿੰਗ ਹੁੰਦੀ ਹੈ, ਉਸ ਦੀ technical analysis time to time ਕਰਕੇ ਹੀ ਸਾਨੂੰ ਕਾਮਯਾਬੀ ਮਿਲਦੀ ਹੈ।
Uh, sir, since you've seen that uh, the antisocial elements are targeting the police stations and police posts, especially in the border region, what is being done to strengthen the security of the police stations? Because seen that net is being uh, overroofed on the police stations, the tins are being uh, done.
You see, a lot of host of measures matlab, I, uh, are being taken. First of all, you see, as I said, since we are a border state, so we take the threat is all encompassing. It is not just confined to one set of buildings. So we are taking due care and precautions that we have to keep the entire state secure. So keeping that in mind, we are taking precautions. But for especially, as I mentioned, for police station renovations and all, state government has sanctioned fifty crores.
ਆ ਡੀਜੀ ਸਾਹਿਬ, ਅਕਾਊਂਟੇਬਿਲਟੀ ਤੁਸੀਂ ਗੱਲ ਕੀਤੀ, ਚਾਹੇ ਡਰੱਗਸ ਹੋਵੇ, ਚਾਹੇ ਕੁਝ ਵੀ ਇਨਸੀਡੈਂਸ ਹੁੰਦਾ ਪੰਜਾਬ 'ਚ, ਤੁਸੀਂ ਇੱਕ ਵੀ ਐਸਐਸਪੀ ਦਾ ਨਾਮ ਦੱਸ ਸਕਦੇ ਹੋ ਪਿਛਲੇ ਤਿੰਨ ਸਾਲ ਦੌਰਾਨ ਤੁਸੀਂ ਕਿਸੇ ਇੱਕ ਐਸਐਸਪੀ ਤੇ ਕਾਰਵਾਈ ਕੀਤੀ ਹੋਵੇ ਅਕਾਊਂਟੇਬਿਲਟੀ ਲੈ ਕੇ?
ਦੇਖੋ ਜੀ, ਅਸੀਂ ਨਾ ਜੀ
ਸਿਰਫ ਸਿਰਫ ਮੀਡੀਆ ਨੂੰ ਕਿਹਾ ਜਾਂਦਾ ਜਾਂ ਆਮ ਜਨਤਾ ਨੂੰ ਕਿਹਾ ਜਾਂਦਾ ਕਿ ਅਸੀਂ ਅਕਾਊਂਟੇਬਿਲਟੀ ਫਿਕਸ ਕਰਤੀ, ਪਰ ਕੋਈ ਕਾਰਵਾਈ ਕੀਤੀ ਹੋਵੇ ਤਾਂ ਦੱਸਿਆ ਜਾਵੇ।
ਦੇਖੋ, ਇਹ ਹੈ ਨਾ, ਕਈ ਚੀਜ਼ਾਂ ਜਿਹੜੀ ਐਡਮਿਨਿਸਟ੍ਰੇਟਿਵ ਹੁੰਦੀਆਂ ਹੈ, ਉਹ ਅਸੀਂ ਡਿਸਕਲੋਜ਼ ਨਹੀਂ ਕਰਦੇ। ਸੋ ਜਿਹੜੀ ਸਾਡੀ ਟ੍ਰਾਂਸਫਰਸ ਹੁੰਦੀਆਂ, ਫੋਰ ਐਗਜ਼ਾਮਪਲ, ਅੱਛਾ, ਅਕਾਊਂਟੇਬਿਲਟੀ ਫਿਕਸ ਕਰਨ ਦਾ ਜਿਹੜਾ ਰੀਜ਼ਨ ਹੁੰਦਾ ਹੈ, there parameters ਐਸੈਸ ਕਰਕੇ, ਮਤਲਬ there are several ways of uh, say punishing a person or rewarding a person. So ਜਦੋਂ ਅਸੀਂ ਐਡਮਿਨਿਸਟ੍ਰੇਟਿਵ ਰੀਜ਼ਨ ਕਰਕੇ ਕੁਝ ਲਿਖਦੇ ਹਾਂ ਤਾਂ there ਮਤਲਬ ਕਈ ਚੀਜ਼ਾਂ ਅਸੀਂ ਪਬਲਿਕਲੀ ਨਹੀਂ ਕਰਨਾ ਚਾਹੁੰਦੇ, ਮਤਲਬ we don't disclose, so
public ਦਿਖੇ ਤਾਂ ਘੱਟੋ ਘੱਟ ਉਸ ਚੀਜ਼ ਦਾ ਅਸਰ ਜ਼ਿਆਦਾ ਨਹੀਂ ਦਿਖੂ, ਘੱਟੋ ਘੱਟ ਲੋਕਾਂ ਨੂੰ ਪਤਾ ਲੱਗੇ, ਪੁਲਿਸ ਦੇ ਬੰਦੇ ਨੂੰ ਪਤਾ ਲੱਗੇ ਕਿ ਪਬਲਿਕ 'ਚ ਇੱਕ ਚੀਜ਼ ਜਾ ਰਹੀ ਹੈ, ਮੈਂ ਆਪਣੀ ਛਵੀ ਨੂੰ ਸੁਧਾਰਾਂ।
ਨਾਲੇ ਟਰਾਂਸਪੇਰੈਂਸੀ ਰਹੇਗੀ ਜੀ।
ਹਾਂਜੀ, ਨਹੀਂ ਨਹੀਂ, you are you are absolutely right. So our aim is to balance ਕਿ ਇੱਕ ਮੋਟੀਵੇਸ਼ਨ ਆਫ the force ਵੀ ਹੋਣੀ ਚਾਹੀਦੀ, ਡੀਮੋਰਲਾਈਜੇਸ਼ਨ ਨਾ ਹੋਵੇ ਤੇ ਨਾਲ ਦੀ ਨਾਲ ਅਕਾਊਂਟੇਬਿਲਟੀ ਹੋਵੇ। ਜਿਹੜਾ ਅਫਸਰ ਸਹੀ ਕੰਮ ਕਰ ਰਿਹਾ ਹੈ, ਉਸ ਨੂੰ ਥਾਪੜਾ ਮਿਲੇ, ਐਨਕਰੇਜਮੈਂਟ ਮਿਲੇ। ਜਿਹੜਾ ਅਫਸਰ ਮਾੜਾ ਕੰਮ ਕਰ ਰਿਹਾ ਹੈ, ਜਿਹੜੇ ਬਲੈਕ ਸ਼ੀਪ ਹੈਗੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ।
ਇਹੀ ਚੀਜ਼ ਅਸੀਂ ਕਹਿ ਰਹੇ ਨੇ ਜੀ, ਬਲੈਕ ਸ਼ੀਪ ਹੈ ਜਿਹੜੇ ਘੱਟੋ ਘੱਟ ਪਬਲਿਕ ਚ ਆਉਣੇ ਚਾਹੀਦੇ, ਪਬਲਿਕ 'ਚ ਪਤਾ ਲੱਗੇ, ਘੱਟੋ ਘੱਟ ਇਹਦੇ 'ਚ ਮੋਰਲ ਡਾਊਨ ਨਹੀਂ ਹੋਏਗਾ ਬਲਕਿ ਮੋਰਲ ਵਧੇਗਾ ਕਿ ਇਹ ਬੰਦਾ ਮਾੜਾ ਸੀ ਤੇ ਇਹਨੂੰ ਇਹ
ਨਹੀਂ, that we'll share the I don't have the figures readily available, but ਅਸੀਂ ਮਤਲਬ ਜਿਹੜੇ ਬਲੈਕ ਸ਼ੀਪ ਹੈਗੇ, ਉਹਨਾਂ ਦੇ ਖਿਲਾਫ ਡਿਸਮਿਸਲਸ ਵੀ ਕੀਤੇ ਹੈਗੇ। ਮਤਲਬ ਤਕਰੀਬਨ ਡੇਢ ਸੌ ਮੁਲਾਜ਼ਮ ਅਸੀਂ ਡਿਸਮਿਸ ਕੀਤੇ ਹੈ ਅੰਡਰ। ਮੇਬੀ ਤੁਹਾਡੀ ਗੱਲ ਸ਼ਾਇਦ ਠੀਕ ਹੈ ਕਿ ਅਸੀਂ ਇਸ ਨੂੰ ਪਬਲਿਸਾਈਜ਼ ਨਹੀਂ ਕੀਤਾ, ਅਸੀਂ ਡਿਸਮਿਸ ਵੀ ਕੀਤੇ, ਅਸੀਂ ਗ੍ਰਿਫਤਾਰ ਵੀ ਕੀਤੇ।
ਹਾਇਰ ਆਫੀਸਰ ਦੀ ਗੱਲ ਕਰ
ਹਾਂਜੀ, ਅਸੀਂ ਆਫ ਆਲ ਰੈਂਕਸ ਅਸੀਂ all of all ranks we have taken action.
Sir, China ਡੋਰ ਨੂੰ ਲੈ ਕੇ ਤੁਸੀਂ ਪਿੱਛੇ ਆਪਰੇਸ਼ਨ ਵੀ ਚਲਾਏ ਤੇ ਲਗਾਤਾਰ ਚੱਲ ਵੀ ਰਿਹਾ ਹੈ, ਇਸ ਨੂੰ ਲੈ ਕੇ ਹਦਾਇਤਾਂ ਵੀ ਜਾਰੀ ਹੈ, ਲੇਕਿਨ ਉਹਦੇ ਬਾਵਜੂਦ ਕਾਫੀ ਸਾਰੇ ਜਿਹੜੇ ਮੈਟਰ ਮਾਮਲੇ ਸਾਹਮਣੇ ਆ ਰਹੇ ਨੇ। ਰੋਜ਼ ਕੋਈ ਨਾ ਕੋਈ ਹਾਦਸਾ ਸਾਹਮਣੇ ਆ ਰਿਹਾ ਹੈ ਜਿਹਦੇ ਚ ਚਾਈਨਾ ਡੋਰ ਦੀ ਵਜ੍ਹਾ ਨਾਲ।
ਨਹੀਂ, again I would agree with you ਕਿ ਤੁਹਾਡਾ ਪੁਆਇੰਟ ਬਿਲਕੁਲ ਸਹੀ ਹੈ। ਚਾਈਨਾ ਡੋਰ ਤੋਂ ਕਾਫੀ ਨੁਕਸਾਨ ਹੋਇਆ ਹੈ। ਇਸ ਤੇ ਇੱਕ ਸੌ ਚੁਤਾਲੀ ਦੇ ਆਰਡਰਸ ਹਰ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਕੀਤੇ ਹੈ। ਉਹਨਾਂ ਦੀ ਅਸੀਂ ਉਹ ਵੀ ਐਫ ਆਈ ਆਰਸ ਦਰਜ ਹੋਈਆਂ, ਜਿੱਥੇ ਅਸੀਂ ਰੇਡਸ ਵੀ ਕੀਤੇ ਹੈ ਜੁਆਇੰਟਲੀ, ਜਿੱਥੇ ਇਹਨਾਂ ਨੇ ਸਟਾਕ ਪਾਈਲਿੰਗ ਇਲੀਗਲੀ ਕੀਤੀ ਹੈ, ਉਹ ਇਹਨਾਂ ਦੇ ਐਕਸਪੋਜ਼ ਕੀਤੇ ਹੈ। ਤੇ ਐਟ the same time ਜਿੱਥੇ ਨੁਕਸਾਨ ਹੋਇਆ, ਅਸੀਂ even attempt to murder, serious offences 'ਚ ਅਸੀਂ ਐਫ ਆਈ ਆਰ ਦਰਜ ਕਰਕੇ ਗ੍ਰਿਫਤਾਰੀਆਂ ਵੀ ਕੀਤੀਆਂ।
ਸਰ ਸਰ ਇੱਕ ਨਾ ਵੀਡੀਓ ਵਾਇਰਲ ਹੋ ਰਹੀ ਹੈ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਐਸਐਚਓ ਚਾਈਨਾ ਡੋਰ ਦੇ ਮਾਮਲੇ ਵਿੱਚ ਲੈ ਕੇ ਕੁਝ ਬੰਦੇ ਨੂੰ ਫੜ ਕੇ ਲੈ ਕੇ ਆਂਦਾ ਹੈ।
ਕਾਫੀ ਵਾਇਰਲ ਹੈ ਸਰ ਇਹ ਵੀਡੀਓ।
ਉਹ ਫੜ ਕੇ ਲੈ ਕੇ ਆਂਦਾ, ਇੱਕ ਐਮਐਲਏ ਕਾਲ ਕਰਦਾ ਤੇ ਕਾਫੀ ਥ੍ਰੈਟ ਵੀ ਕਰਦਾ ਐਸਐਚਓ ਨੂੰ। ਉਸ ਮਾਮਲੇ 'ਚ ਤੁਸੀਂ ਕੋਈ ਕਾਰਵਾਈ ਕੀਤੀ ਜੀ ਐਮਐਲਏ ਦੇ ਖਿਲਾਫ?
ਫਿਲਮ ਦੀ ਹੈ, ਫਿਲਮ ਦੀ ਵੀਡੀਓ, ਫਿਲਮ ਆਓ, ਸ਼ਾਰਟ ਫੇਕ ਸ਼ਾਰਟ।
सर, मेरा चाइना डोर में ही एक वो है सर, हमने एफ I R दर्ज कर दी, क्या उस सोर्स तक पुलिस पहुंच पाई जहां पे ये चाइना डोर बनाई जा रही है? क्योंकि सर, एफ I R दर्ज करने तक ही हम सीमित हो रहे हैं।
नहीं, आपकी बात ठीक है कि जो आप ये कह रहे हो कि इसमें बैकवर्ड लिंकेज हम कर रहे हैं इन्वेस्टिगेशन। एक तो जो इमीडिएट जिससे जो उसको यूज कर रहा था, उसके बाद सोर्स कहां से वो आई और पीछे उसका गोडाउन क्या था या मैन्युफैक्चरर क्या था। तो ये सभी बड़े केसों की जो रिकवरी, जिसे कमर्शियल रिकवरी हम क्या टर्म करते हैं, तो हम बैकवर्ड लिंकेजेस एक्सप्लोर करके इसकी तह तक जा जाते हैं। Thank you very much, thank you.
Thank you sir.
ਬਹੁਤ ਜਵਾਬ ਦਿੰਦੇ ਅਫਸਰ ਹੁੰਦਾ, ਉਹ ਜਵਾਬ ਦਿੰਦਾ, ਪੱਤਰਕਾਰ ਜਵਾਬ ਦਿੰਦਾ।
ਸਾਰਿਆਂ ਨੂੰ ਕਰਦੇ ਵਧੀਆ ਸੀ।
ਕੱਲ ਕੁਝ ਇਮੀਗ੍ਰੈਂਟਸ ਵਾਪਸੀ ਭੇਜੇ ਜਾ ਰਹੇ, ਰਿਪੋਰਟ ਹੋ ਰਿਹਾ, ਸਵੇਰੇ ਅੱਠ ਵਜੇ ਅੰਮ੍ਰਿਤਸਰ ਲੈਂਡ ਕਰਨਗੇ। ਉਸ ਦੇ ਵਿੱਚ ਕੋਈ ਆਪਣੇ ਕੋਲ ਜਾਣਕਾਰੀ ਆਈ ਹੈ ਕੌਣ ਕੌਣ ਜੋ ਕੀ ਹੈ
ਕੋਈ ਗੈਂਗਸਟਰ ਵਗੈਰਾ ਹੈਗੇ ਨੇ?
I think Punjab ਸਰਕਾਰ ਦਾ ਨਾ ਇਹ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਮੀਗ੍ਰੈਂਟਸ ਆ ਰਹੇ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ, ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਨੇ ਘਰਾਂ। ਹਜੇ ਅ, ਅਸੀਂ ਨਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਿਵੇਂ ਇਨਫੋਰਮੇਸ਼ਨ ਆਊਗੀ, ਅਸੀਂ ਸ਼ੇਅਰ ਕਰ ਦਾਂਗੇ।
ਨਹੀਂ, ਉਸ 'ਚ ਕੋਈ ਗੈਂਗਸਟਰ ਵਗੈਰਾ ਤਾਂ ਨਹੀਂ ਹੈਗੇ ਜੀ ਕੋਈ ਜਿਹੜੀ ਤੁਹਾਡੀਆਂ ਪਹਿਲਾਂ
ਕ੍ਰਿਮੀਨਲ ਮਾਈਂਡ ਦੇ ਕੋਈ ਬੰਦੇ ਉਧਰ ਗਏ ਹੋਣ, ਇੱਧਰੋਂ ਛੱਡ ਕੇ ਉਧਰ ਵਾਪਸ ਡਿਪੋਰਟ ਕੀਤੇ ਹੋਣ ਕੋਈ ਉਦਾਂ ਦੀ?
ਸਾਡੇ ਕੋਲ ਹਜੇ ਜੋ ਜਿਹੜੀ, again these are unconfirmed reports, ਕਿ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ people are likely to be deported.
Sir, law and order ਨੂੰ ਲੈ ਕੇ ਕੀ ਕਰੋਗੇ? ਕੱਲ ਵੀ ਅਹ, ਇੱਕ ਖਬਰ ਜਿਹੜੀ ਆਈ ਹੈ ਕੁਝ ਸਮਾਂ ਪਹਿਲਾਂ, ਗੁਰਬੀਰ ਜੀਰਾ ਤੇ ਫਾਇਰਿੰਗ ਹੋਈ ਹੈ, ਇਸ ਤਰੀਕੇ ਦੀ ਘਟਨਾਵਾਂ ਆ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕੀਤਾ ਜਾਏਗਾ, ਸਟ੍ਰੈਂਥਨ?
ਦੇਖੋ ਜੀ, ਅਸੀਂ ਬਿਲਕੁਲ ਸਜਗ ਹੈਗੇ। ਅਸੀਂ ਇਨਫੈਕਟ ਅਗਲਾ ਅਗਲੇ ਫਾਈਨੈਂਸ਼ੀਅਲ ਈਅਰ 'ਚ ਇੱਕ ਸੌ ਬਾਰਾਂ ਤੇ ਸਾਡਾ ਫੋਕਸ ਹੈ ਕਿ ਜਿਹੜੀ ਸਾਡੀ ਇੱਕ ਸੌ ਬਾਰਾਂ ਦੀ ਰਿਸਪੌਂਸ ਮੈਕੈਨਿਜ਼ਮ ਹੈ, ਉਸ ਦੇ ਵਿੱਚ ਅਸੀਂ ਗੱਡੀਆਂ ਵੀ ਹੋਰ ਦੇ ਰਹੇ ਹੈਗੇ ਤੇ ਜਿਹੜੀ ਜਿਹੜੇ ਰਿਸਪੌਂਸ ਟਾਈਮ ਅਸੀਂ ਅੱਠ ਤੋਂ ਨੌਂ ਮਿੰਟਾਂ ਦੇ ਵਿੱਚ ਅਸੀਂ ਲੈ ਕੇ ਆਵਾਂਗੇ। ਬਾਕੀ ਮੈਂ ਸਪੈਸੀਫਿਕ ਇਨਸੀਡੈਂਟਸ ਤੇ ਕਮੈਂਟ ਨਹੀਂ ਕਰਾਂਗਾ। ਅਦਰਵਾਈਜ਼ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਉਸ ਨੂੰ ਵੈਰੀਫਾਈ ਵੀ ਕਰਦੇ ਹਾਂ। ਕਈ ਕੇਸਾਂ ਦੇ ਵਿੱਚ ਅਸੀਂ ਇਹ ਵੀ ਦੇਖਿਆ ਹੈ ਕਿ ਤਰਨ ਤਾਰਨ ਦਾ ਕੇਸ ਹੋਇਆ ਸੀਗਾ ਜਿੱਥੇ ਸਿਕਿਉਰਿਟੀ ਲੈਣ ਲਈ ਲੋਕਾਂ ਨੇ ਝੂਠੀ ਰਿਪੋਰਟਾਂ ਕੀਤੀਆਂ ਹੈਗੀਆਂ। ਸੋ ਵੈਰੀਫਾਈ ਕਰਕੇ on merit, each case is to be treated on merits.
ਜੀ ਸਰ, ਜੇਲ੍ਹਾਂ ਦੇ ਵਿੱਚ ਕੈਮਰੇ ਲਗਾਉਣ ਦੀ ਗੱਲ ਕੀਤੀ ਜਾ ਰਹੀ ਸੀ, ਲਗਾਤਾਰ ਜੇਲ੍ਹਾਂ ਨੂੰ ਅ, ਜਿਹੜਾ ਹੈ ਹਾਈਟੈਕ ਕਰਨ ਦੀ ਗੱਲ ਕੀਤੀ ਜਾ ਰਹੀ ਸੀ, ਅਪਗ੍ਰੇਡ ਕਰਨ ਦੀ ਗੱਲ ਕੀਤੀ ਜਾ ਰਹੀ ਸੀ, ਪਰ ਉਸ ਦੇ ਉੱਤੇ ਸਿਰਫ ਪ੍ਰਪੋਜ਼ਲਸ ਆਏ, ਹਾਲੇ ਤੱਕ ਉਸ ਦੇ ਉੱਤੇ ਐਕਸ਼ਨ ਜਿਹੜੇ ਨਹੀਂ ਦੇਖਣ ਨੂੰ ਮਿਲੇ।
ਨਹੀਂ, ਜੇਲ੍ਹਾਂ ਦਾ ਇਨਫੈਕਟ ਸਰਕਾਰ ਨੇ ਪੰਜ ਸੌ ਕਰੋੜ ਦਾ ਬੜਾ ਐਂਬੀਸ਼ੀਅਸ ਜਿਹੜਾ ਪਲਾਨ ਜਿਹੜਾ ਉਹ ਅਪਰੂਵ ਕੀਤਾ ਹੈ ਤੇ ਇਹ ਸਾਰਾ ਕੁਝ ਪਾਈਪਲਾਈਨ ਦੇ ਵਿੱਚ ਹੈ। ਰੈਦਰ ਸੈਂਟਰਲ ਗਵਰਨਮੈਂਟ, ਸੀਐਮ ਸਾਹਿਬ ਨੇ ਸਪੈਸ਼ਲੀ ਹੋਮ ਮਿਨਿਸਟਰ ਸਾਹਿਬ ਨਾਲ ਮੀਟਿੰਗ ਕਰਕੇ ਉਹਨਾਂ ਨੇ ਸੌ ਕਰੋੜ ਦੀ ਅਪਰੂਵਲ ਲਈ ਹੈ ਇੱਕ ਨਵੀਂ ਜੇਲ੍ਹ ਬਣਾਉਣ ਦੀ ਤੇ ਲੁਧਿਆਣੇ ਦੇ ਵਿੱਚ ਲੈਂਡ ਆਇਡੈਂਟੀਫਾਈ ਹੋ ਗਈ ਹੈ ਤੇ ਇੱਕ ਮਾਡਰਨ ਜੇਲ੍ਹ ਬਣਾਈ ਜਾਊਗੀ, ਜਿਸ ਦੇ ਵਿੱਚ ਜਿਹੜੇ ਹਾਰਡਕੋਰ ਕ੍ਰਿਮੀਨਲਸ ਹੈਗੇ, ਉਹਨਾਂ ਨੂੰ ਰੱਖਿਆ ਜਾਊਗਾ। ਸੋ
ਗੈਂਗਸਟਰਸ को भी प्रोडक्शन वारंट पे लाने की तैयारी कर रही है पंजाब सरकार या पंजाब पुलिस, प्रोडक्शन वारंट पे प्रोमिनेंट गैंगस्टर्स, करीब चालीस से छियालीस गैंगस्टर्स को पंजाब में लाने के लिए?
ਨਹੀਂ, ਇਹ ਤੇ ਮੈਂ ਹੀ ਮੇਰਾ ਸਟੇਟਮੈਂਟ ਸੀਗਾ ਬੇਸਿਕਲੀ ਅਸੀਂ।